ਉੱਠ ਖੜ, 10 ਵੱਜ ਗਏ। ਕਿਵੇਂ ਪਿਆ ਲੰਮੀਆਂ ਤਾਣੀ? ਉੱਠ ਖੜ।
ਕੀ ਆ? ਮੇਰੇ ਸਾਲਾ ਦੀ ਨੇ ਸੁਪਨਾ ਹੀ ਖਰਾਬ ਕਰਤਾ, ਇੰਨਾ ਸੋਹਣਾ ਸੁਪਨਾ ਆਈ ਜਾਂਦਾ ਸੀਗਾ।
ਤੇ ਇਹੀ ਤਾਂ ਤੈਨੂੰ ਮੈਂ ਦੱਸਣ ਆਈ ਸੀ।
ਨੀ ਕੀ ਦੱਸਣ ਆਈ ਸੀਗੀ ਤੂੰ ਮੈਨੂੰ?
ਤੇ ਮੈਂ ਤਾਂ ਤੈਨੂੰ ਸੁਪਨਾ ਦੱਸਣ ਆਈ ਸੀਗੀ।
ਕਿਹੜਾ ਸੁਪਨਾ ਦੱਸਣ ਆਈ ਸੀ ਤੂੰ ਮੈਨੂੰ?
ਮੈਨੂੰ ਤਾਂ ਸੁਪਨਾ ਆਇਆ ਸੀ, ਸੁਪਨੇ 'ਚ ਤੂੰ ਭਾਂਡੇ ਧੋਈ ਜਾਂਦਾ ਸੀ। ਅੱਜ ਕੱਲ ਘਰ ਵਾਲੇ ਕਿੱਥੇ ਚੱਜ ਨਾਲ ਮਿਲਦੇ ਆ, ਕੁੱਟ ਘੜੀਸ ਕੇ ਮਨਾਉਣੇ ਹੀ ਪੈਂਦੇ ਆ। ਹਨਾ ਜੀ, ਸਹੀ ਹੈ ਨਾ?
ਸਹੀ ਹੈ ਜੀ, ਸਹੀ ਹੈ। ਬਾਕੀ ਤਾਂ ਸਾਰਾ ਕੁਝ ਠੀਕ ਆ, ਮੈਨੂੰ ਐ ਦੱਸ ਤੇਰੀ ਕਮਜ਼ੋਰੀ ਕੀ ਆ?
ਮੈਨੂੰ ਨਾ ਗੁੱਸਾ ਬਾਹਲੀ ਛੇਤੀ ਆਉਂਦਾ।
ਤੈਨੂੰ ਗੁੱਸਾ ਕਾਹਤੋਂ ਆ ਜਾਂਦਾ ਹੁਣ ਤੂੰ ਮੈਨੂੰ ਐ ਵੀ ਦੱਸ ਦੇ ਫਿਰ।
ਫੇਰ ਉਹੀ ਗੱਲ। ਹੁਣ ਕਿੱਧਰ ਨੂੰ ਚੱਲਿਆ? ਬਣ ਗਿਆ ਚੌਧਰੀ ਕੁੜਤਾ ਚਾਦਰਾ ਪਾ ਕੇ।
ਜਾਨਾ ਮੈਂ ਪੈਸੇ ਪੂਸੇ ਪੁੱਛਣ, ਮੇਰੇ ਸਾਲੇ ਦਾ ਵਿਆਹ ਆਈ ਜਾਂਦਾ, ਨਾਲੇ ਕੰਮਕਾਰ ਕੋਈ ਲੱਗਦੇ ਆ ਕਿਸੇ ਕਿਤੇ।
ਸਾਰੀ ਉਮਰ ਹਾਂ ਹੀ ਲੰਘ ਜਾਣੀ ਆ ਨਕੰਮਿਆ।
ਜਿਹੜੇ ਕੋਲੇ ਚਾਲ ਛਿੱਲੜ ਸੀਗੇ ਉਹ ਸਾਰੀਆਂ ਕਿਸ਼ਤਾਂ ਭਰਤੀਆਂ।
ਛੱਡ ਪਰੇ ਬਾਹਰ ਜਾਣ ਨੂੰ, ਜਾ ਕੇ ਮਸ਼ੀਨ 'ਚ ਪਾਣੀ ਪਾ ਦੇ, ਮੈਂ ਕੱਪੜੇ ਧੋਣੇ ਆ।
ਤੂੰ ਆਪ ਵਾਲਾ ਜਾ ਕੇ, ਤੇਰਾ ਕਿਹੜਾ ਹੱਥ ਟੋਕ ਕੇ ਜਾਏਗਾ?
ਪਾਇਆ ਜਾ ਕੇ ਪਾਣੀ, ਵਿਹਲੜ ਕਿਸੇ ਥਾਂ ਦਾ, ਤੇਰੇ ਕਿਹੜਾ ਮਹਿੰਦੀ ਲੱਗੀ ਆ।
ਹਾਂ,
ਕੀ ਕਰੀ ਜਾਂਦਾ?
ਤੈਨੂੰ ਦੀਂਹਦਾ ਨਹੀਂ? ਪੱਖਾ ਸਾਫ਼ ਕਰੀ ਜਾਂਦਾ।
ਅੱਜ ਕਿਹੜਾ ਭੂਤ ਸਵਾਰ ਹੋ ਗਿਆ ਤੇਰੇ ਤੇ?
ਉਹ ਰਿਸ਼ਤੇਦਾਰ ਆਉਣਗੇ ਅੱਜ, ਮੈਂ ਤਾਂ ਹੀ ਪੱਖਾ ਸਾਫ਼ ਕਰੀ ਜਾਂਦਾ ਸੀਗਾ ਮੈਂ।
ਰਿਸ਼ਤੇਦਾਰਾਂ ਨੇ ਕਿਹੜਾ ਪੱਖੇ ਤੇ ਬਹਿਣਾ ਗਾ ਕੇ। ਹਾਂ ਪਿਆ ਰਹਿਣਾ ਸਾਰਾ ਦਿਨ ਵਿਹਲਾ, ਕੋਈ ਘਰ ਦਾ ਭੋਰਾ ਕੰਮ ਕੁੰਮ ਕਰਾ ਦਿਆ ਕਰ।
ਉਹ ਮੈਂ ਤਾਂ ਐ ਸੋਚਦਾ ਤੂੰ ਹੀਰੋਇਨ ਹੋਵੇਂ ਤੇ ਘਰ ਦਾ ਕੰਮ ਕਰੀ ਜਾਂਦੀ ਹੋਵੇਂ ਤੇ ਮੈਂ ਹੀਰੋ ਬਣ ਕੇ ਐਂਟਰੀ ਮਾਰਾਂ। ਬਾਈ ਗੱਲ ਸੁਣੀ।
ਹਾਂ, ਬੋਲ।
ਗਰਮੀਆਂ ਆਈ ਜਾਂਦੀਆਂ, ਘੁੰਮਣ ਚੱਲੀਏ ਮਨਾਲੀ?
ਨਾ ਭਰਾਵਾ, ਆਪਾਂ ਤਾਂ ਹੁਣ ਪੈਸੇ ਬਚਾਉਣ ਲੱਗ ਗਏ ਭਰਾਵਾ, ਆਪਾਂ ਤਾਂ ਨਹੀਂ ਕਿਤੇ ਜਾਂਦੇ ਹੁਣ।
ਓਹੋ ਮੇਰਾ ਸਾਲਾ, ਤਾਂ ਹੀ ਤਾਂ ਪਿਛਲੇ ਮਹੀਨੇ ਤੂੰ ਚੱਪਲਾਂ 'ਚ ਘੁੰਮਣ ਗਿਆ ਸੀਗਾ। ਕਿਵੇਂ ਅੱਜ ਟਾਈਮ ਨਹੀਂ ਹੋਇਆ ਕਿ?
10 ਵੱਜਣ ਵਾਲੇ ਹੋ ਗਏ, ਰੋਟੀ ਬਣਾ ਲਾ ਹੁਣ। ਮੇਕਅਪ ਤੇ ਜ਼ੋਰ ਦੇ ਰੱਖਿਆ।
ਤੂੰ ਮੈਨੂੰ ਆਪ ਹੀ ਤਾਂ ਕਹਿੰਦਾ ਸੀ ਵੀ ਅੱਜ ਤੋਂ ਬਾਅਦ ਸਾਰਾ ਕੁਝ ਚੇਂਜ ਚਾਹੀਦਾ।
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਜ਼ਿੰਦਗੀ ਵਿੱਚ ਚੇਂਜ ਚਾਹੀਦਾ।
ਮੈਂ ਤਾਂ ਚੇਂਜ ਕਰਤਾ।
ਨੀ ਤੂੰ ਇਹ ਜਿਹਾ ਕੀ ਚੇਂਜ ਕਰਤਾ?
ਮੈਂ ਅੱਜ ਤੋਂ ਬਾਅਦ ਘਰ ਦੇ ਕੰਮ ਚੇਂਜ ਕਰਤੇ। ਅੱਜ ਤੋਂ ਬਾਅਦ ਰੋਟੀ ਤੂੰ ਬਣਾਏਂਗਾ। ਦੇਖੀ, ਮੈਂ ਸੋਹਣੀ ਲੱਗੀ ਜਾਂਦੀ ਆ?
ਹਾਂ, ਸੋਹਣੀ ਤਾਂ ਤੂੰ ਲੱਗੀ ਨਹੀਂ ਆ।
ਰੱਬ ਨੇ ਬੜੀ ਮੈਨੂੰ ਫੁਰਸਤ ਨਾਲ ਬਣਾਇਆ।
ਗੱਲ ਤਾਂ ਤੇਰੀ ਸਹੀ ਆ, ਅਕਸਰ ਫਾਲਤੂ ਚੀਜ਼ਾਂ ਹੀ ਫੁਰਸਤ ਨਾਲ ਬਣਾਈਆਂ ਜਾਂਦੀਆਂ। ਇੱਕ ਸਵਾਲ ਪੁੱਛਾਂ ਤੈਨੂੰ ਮੈਂ?
ਪੁੱਛ।
ਜੇ ਰਾਹ ਦੇ ਵਿੱਚ ਤੈਨੂੰ ਇੱਕ ਪਾਸੇ 500 ਦਾ ਨੋਟ ਤੇ ਇੱਕ ਪਾਸੇ 2000 ਦਾ ਨੋਟ ਮਿਲ ਜੇ, ਕਿਹੜਾ ਚੱਕੇਂਗੀ ਤੂੰ?
ਮੈਂ ਤਾਂ 2000 ਦਾ ਨੋਟ ਹੀ ਚੱਕੂੰਗੀ।
ਮੇਰੇ ਸਾਲਿਆਂ ਦੇ 2000 ਦਾ ਤਾਂ ਨੋਟ ਹੀ ਬੰਦ ਹੋ ਗਿਆ। ਲਿਆ ਭਗਵਾਨ ਨੇ ਰੋਟੀ ਲਿਆ।
ਆ ਗਿਆ, ਹੋ ਗਿਆ ਤੇਰਾ ਟਾਈਮ ਅੱਧੀ ਰਾਤ। ਫੜਾ ਇਹਨੂੰ ਰੋਟੀ, ਚੱਕ ਕੇ ਆਪ ਖਾ ਲਾ।
ਉਹ ਮੈਂ ਤਾਂ ਤਾਂ ਲੇਟ ਹੋ ਗਿਆ, ਅਸੀਂ ਨਾ ਮੀਟਿੰਗ ਕਰੀ ਜਾਂਦੇ ਸੀਗੇ ਅੱਜ।
ਇਹੋ ਜਿਹੀ ਕਿਹੜੀ ਤੇਰੀ ਰੋਜ਼ ਹੀ ਮੀਟਿੰਗ ਹੁੰਦੀ ਹੈ?
ਉਹ ਵੀ ਮੈਂ ਤੈਨੂੰ ਦੱਸਦਾ। ਮੈਂ ਨਾ ਅੱਜ ਤੋਂ ਬਾਅਦ ਸੋਚ ਲਿਆ, ਮੈਂ ਅੱਜ ਤੋਂ ਬਾਅਦ ਐਕਟਰ ਹੀ ਬਣਨਾ।
ਐਕਟਰ ਬਣਨ ਵਾਲੀ ਪਹਿਲਾਂ ਸ਼ਕਲ ਦੇਖੀ ਆਪਦੀ?
ਲੈ ਕਰ ਲੋ ਗੱਲ, ਕਿਉਂ ਸ਼ਕਲ ਨੂੰ ਕੀ ਹੋਇਆ ਮੇਰੀ ਨੂੰ?
ਸ਼ਕਲ ਤਾਂ ਤੇਰੀ ਐਵੇਂ ਆ ਜਿਵੇਂ 1980 ਦਾ ਫਿੱਟਰ ਰੇੜਾ ਹੁੰਦਾ।